Punjab News ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ ਜੀ। ਮੈਂ ਹਰਕੇਸ਼ ਕੁਮਾਰ ਗਾਗੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ ਤੇ ਕਿਸਾਨਾਂ ਨੂੰ ਹਰਿਆਣਾ ਦੇ ਬਾਰਡਰ ਤੇ ਰੋਕਿਆ ਹੋਇਆ ਹੈ, ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਹੈ। ਤੇ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤੇ ਜਿਸ ਨੂੰ ਦੇਖਦੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਬਾਰਾਂ ਵੱਜ ਚੁੱਕੇ ਨੇ ਤੇ ਇਹਨਾਂ ਨੇ ਸੁਨਾਮ ਊਧਮ ਸਿੰਘ ਵਾਲਾ ਰੇਲਵੇ ਸਟੇਸ਼ਨ ਤੇ ਪਟੜੀਆਂ ਤੇ ਵੱਡੀ ਗਿਣਤੀ ਦੇ ਵਿੱਚ ਆ ਚੁੱਕੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਹ ਸੁਨਾਮ ਊਧਮ ਸਿੰਘ ਵਾਲਾ ਦਾ ਸਟੇਸ਼ਨ ਹੈ ਜੀ ਤੇ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ, ਪਹਿਲਾਂ ਤਸਵੀਰਾਂ ਵੇਖੋ ਤੁਸੀਂ।
ਉਹ ਨੌਜਵਾਨ ਪਿਆ ਬੁੱਢੇ
ਵੱਡੀ ਗਿਣਤੀ ਦੇ ਵਿੱਚ ਆ ਬੀਬੀਆਂ ਵੀ ਆਈਆਂ ਹੋਈਆਂ ਨੇ ਤੇ ਚਾਰ ਵਜੇ ਤੱਕ ਇਹਨਾਂ ਦਾ ਐਲਾਨ ਹੈ ਜੀ, ਚਾਰ ਵਜੇ ਤੱਕ ਰੇਲ ਦਾ ਚੱਕਾ ਜਾਮ ਕਰਨਾ ਹੈ। ਹੋਰ ਗੱਲਬਾਤ ਵੀ ਕਰਦੇ ਆ ਇਹਨਾਂ ਦੇ ਆਗੂਆਂ ਨਾਲ। ਜਿਹੜਾ ਇਹ ਅੱਜ ਰੇਲ ਦਾ ਚੱਕਾ ਜਾਮ ਕੀਤਾ ਹੈਗਾ ਜੀ, ਕੀ ਮਕਸਦ ਹੈਗਾ, ਸਾਰਾ ਦੱਸ ਦਿਓ।
ਦੇਖੋ, ਜਿਹੜਾ ਇਹ ਚੱਕਾ ਜਾਮ ਦਾ ਹੈ, ਜਿਹੜੀਆਂ ਸਾਡੀਆਂ ਗੈਰ ਸਿਆਸੀ ਜਥੇਬੰਦੀਆਂ ਦਿੱਲੀ ਨੂੰ ਪਹੁੰਚੀਆਂ ਹੋਈਆਂ ਨੇ, ਇੱਧਰ ਸੰਯੁਕਤ ਮੋਰਚਾ ਪੰਜਾਬ ਦੇ ਵਿੱਚ ਕੁਝ ਪੰਜਾਬ ਸਰਕਾਰ ਨਾਲ ਉਹ ਸੰਬੰਧ ਮੰਗਾਂ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪਹਿਲਾਂ ਡੀਸੀ ਦੇ ਦਫ਼ਤਰਾਂ ਦੇ ਪੰਜ ਦਿਨ ਲਾਏ ਨੇ। ਅੱਜ ਕੇਂਦਰ ਸਰਕਾਰ ਨੇ ਲੋੜ ਬਣਾਤੀ ਵੀ ਜਿਹੜਾ ਉਹਨਾਂ ਤੇ ਜ਼ਬਰ ਢਾਇਆ ਜਾਂਦਾ ਹੈ ਜਥੇ ਸਾਡੇ ਕਿਸਾਨਾਂ ਤੇ, ਸਾਡੇ ਨੌਜਵਾਨਾਂ ਤੇ, ਉਹ ਜ਼ਬਰ ਦੇ ਖਿਲਾਫ ਅੱਜ ਇਧਰੋਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਫੈਸਲਾ ਕੀਤਾ ਹੈ। ਸੱਤ ਜਗ੍ਹਾ ਤੇ ਜਿਹੜੇ ਅਸੀਂ ਭਾਰਤੀ ਕਿਸਾਨ ਯੂਨੀਅਨ ਟਰੈਕ ਰੋਕੇ ਨੇ ਰੇਲਾਂ ਦੇ, ਬਾਕੀ ਦੇ ਜਥੇਬੰਦੀਆਂ ਨੇ ਵੱਖ-ਵੱਖ ਜਗ੍ਹਾ ਤੇ ਕਿਤੇ ਪਲਾਜ਼ਿਆਂ ਤੇ। ਇਸ ਕਰਕੇ ਉਹਨਾਂ ਦੀ ਹਮਾਇਤ ਲਈ ਵੀ ਐਡਾ ਵੱਡਾ ਧੱਕਾ ਜਿਵੇਂ ਬਾਹਰਲੇ ਦੇਸ਼ ਦੇ ਬਾਰਡਰ ਕਰਦੀ ਹੁੰਦੀ ਹੈ ਕੇਂਦਰ ਸਰਕਾਰ, ਹਾਲਾਂਕਿ ਜਿਹੜੀਆਂ ਮੰਗਾਂ ਅਸੀਂ ਛੱਡ ਕੇ ਆਏ ਤੇ ਦਿੱਲੀ ਅੰਦੋਲਨ ਵੇਲੇ, ਉਹ ਮੰਗਾਂ ਦੀ ਮੰਗ ਹੈ ਸਾਡੀ, ਸਾਡੀ ਵੀ ਹੈ, ਸਾਰਿਆਂ ਦੀ ਇੱਕੋ ਹੀ ਮੰਗ ਹੈ ਸਾਰੀ। ਉਹ ਜਥੇਬੰਦੀਆਂ ਗੈਰ ਸਿਆਸੀ ਨੇ ਜਿਹੜੀਆਂ ਪੰਜ ਸੱਤ ਅਠਾਰਾਂ ਉੱਨੀ ਉਹ ਚਲੀਆਂ ਗਈਆਂ, ਇਸ ਕਰਕੇ ਉਹਨਾਂ ਨਾਲ ਐਡਾ ਵੱਡਾ ਧੱਕਾ ਹੋ ਰਿਹਾ। ਐਡੇ ਐਡੇ ਵੱਡੇ ਵੱਡੇ ਨਾਕੇ, ਅਥਰੂ ਗੈਸ ਦੇ ਗੋਲੇ ਤੇ ਪਲਾਸਟਿਕ ਦੀਆਂ ਗੋਲੀਆਂ ਸਿੱਧੀਆਂ ਚਲਾਈਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ। ਇਸ ਕਰਕੇ ਕੇਂਦਰ ਸਰਕਾਰ ਇਹ ਬਹੁਤ ਨਲਾਇਕੀ ਹੈ, ਜਿਹੜਾ ਉਹਨਾਂ ਨਾਲ ਜ਼ਬਰ ਹੋ ਰਿਹਾ, ਧੱਕਾ ਹੋ ਰਿਹਾ। ਉਹਨਾਂ ਦੀ ਪੱਖ ਲਈ, ਉਹਨਾਂ ਦੀ ਮਦਦ ਲਈ ਅੱਜ ਅਸੀਂ ਰੇਲਾਂ ਦੇ ਉੱਤੇ ਆਏ ਆ, ਨਹੀਂ ਸਾਡਾ ਰੇਲਾਂ ਦੇ ਆਉਣ ਦਾ ਕੋਈ ਕੰਮ ਨਹੀਂ ਸੀ।
ਪ੍ਰਧਾਨ ਜੀ, ਦਿੱਲੀ ਤੱਕ ਵੀ ਕੂਚ ਕਰ ਸਕਦੇ ਹੋ? ਦਿੱਲੀ ਦਾ ਕੋਈ ਪ੍ਰੋਗਰਾਮ?
ਇਹ ਤਾਂ ਦੇਖੋ ਸੰਯੁਕਤ ਮੋਰਚੇ ਦਾ ਫੈਸਲਾ ਸਾਡਾ, ਜਿੱਦੇ ਕੋਈ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ ਉਹ ਟੱਲ ਹੋਊਗਾ।
ਅਜੇ ਕੁਝ ਨਹੀਂ ਹੈ, ਅਜੇ ਅਸੀਂ ਉਰੇ ਵੱਖਰੇ ਹਮਾਇਤ ਕਰ ਰਹੇ ਹਾਂ ਉਹਨਾਂ ਦੀ ਤੇ ਉਹਨਾਂ ਤੇ ਜ਼ਬਰ ਨਾ ਢਾਇਆ ਜਾਵੇ, ਕੇਂਦਰ ਸਰਕਾਰ ਉਹ ਮੰਗਾਂ ਤੇ ਹੱਲ ਕਰੇ।
ਤੇ ਅੱਜ ਚਾਰ ਵਜੇ ਤੱਕ ਹੀ ਹੈ ਜੀ, ਅੱਗੇ ਵੀ ਕੋਈ ਪ੍ਰੋਗਰਾਮ ਲਿਖਿਆ ਜਾ ਸਕਦਾ ਵੀ ਤੇ ਵਧਾਇਆ ਜਾ ਸਕਦਾ ਕਿ ਨਹੀਂ?
ਨਹੀਂ, ਅੱਜ ਬਾਰਾਂ ਤੋਂ ਤਿੰਨ ਵਜੇ ਤੱਕ ਹੈ ਸਾਡਾ।
ਅੱਛਾ ਜੀ।
ਤੇ ਫੇਰ ਦੇਖਾਂਗੇ ਵੀ ਕੀ ਆਉਂਦਾ ਇਸ ਤੋਂ।
ਬਾਰਾਂ ਤਿੰਨ ਹੈ, ਚਾਰ ਵਜੇ?
ਬਾਰਾਂ ਤੋਂ ਤਿੰਨ ਵਜੇ ਤੱਕ ਆ। ਪਹਿਲਾਂ ਚਾਰ ਵਜੇ ਦੀ ਪਾਈ ਵੀ ਦੀ ਖਬਰ, ਫਿਰ ਡਾਕ ਆ ਗਈ ਵੀ ਤਿੰਨ ਵਜੇ ਤੱਕ ਇਹ ਟਰੈਕ ਜਾਮ ਨੇ।
ਠੀਕ ਹੈ।
ਜੋਗਿੰਦਰ ਸਿੰਘ ਜੀ ਆਣਗੇ?
ਬਿਲਕੁਲ, ਹਾਂਜੀ ਹਾਂ, ਬਿਲਕੁਲ ਆਉਣਗੇ।
ਠੀਕ ਹੈ ਜੀ।
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੇ ਐਂ ਦੱਸੋ ਜੀ, ਜਿਸ ਤਰ੍ਹਾਂ ਜ਼ੁਲਮ ਢਾਇਆ ਜਾ ਰਿਹਾ ਹੈਗਾ ਜੀ ਹਰਿਆਣਾ ਬਾਰਡਰ ਤੇ, ਇੱਕ ਪਾਕਿਸਤਾਨ ਦਾ ਬਾਰਡਰ ਬਣਾਤਾ ਉੱਥੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਜੰਗ ਵਰਗਾ ਮਾਹੌਲ ਇੱਥੋਂ ਦੀ ਮੋਦੀ ਹਕੂਮਤ ਨੇ ਬਣਾਇਆ ਹੈਗਾ, ਕਿਸਾਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਜਾਣੀ ਦਿੱਲੀ ਦਾ ਪ੍ਰੋਗਰਾਮ ਦਿੱਤਾ। ਅਸੀਂ ਵੀ ਪ- ਜਾਣੀ ਸੰਯੁਕਤ ਮੋਰਚੇ ਵੱਲੋਂ ਵੀ ਲਗਾਤਾਰ ਪਹਿਲਾਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਅਸੀਂ ਬੀਕੇਯੂ ਵੱਲੋਂ ਵੀ ਕਹਿੰਦੇ ਰਿਹਾ ਵੀ ਆਪਾਂ ਇਹਦੇ ਤੇ ਕੋਈ ਪ੍ਰੋਗਰਾਮ ਠੋਸ ਦਈਏ, ਉਹ ਪ੍ਰੋਗਰਾਮ ਆਉਣਾ ਸੀਗਾ। ਇਸ ਕਰਕੇ ਠੀਕ ਆ ਜਿਹੜੇ ਸਾਡੇ ਭਰਾਵਾਂ ਨੇ ਪ੍ਰੋਗਰਾਮ ਦਿੱਤਾ, ਪਰ ਜਿਹੜੀ ਸਰਕਾਰ ਆ ਤਸ਼ੱਦਦ ਢਾ ਰਹੀ ਆ, ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਉਹਨਾਂ ਭਰਾਵਾਂ ਨੂੰ ਕਹਿ ਰਹੇ ਆ ਜਿਹੜੇ ਸਰਹੱਦਾਂ ਤੇ ਲ- ਉੱਥੇ ਲੜ ਰਹੇ ਨੇ, ਟਿੱਕਰੀ ਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਲੜ ਰਹੇ ਨੇ, ਭਰਾਵੋ, ਪਰਵਾਹ ਕਰਨ ਦੀ ਲੋੜ ਨਹੀਂ, ਜੱਜ ਕੇ ਲੜੋ, ਆ ਗਏ ਅਸੀਂ, ਅਸੀਂ ਮੈਦਾਨ ਦੇ ਵਿੱਚ ਨਿੱਤਰ ਆਏ। ਇਸ ਕਰਕੇ ਅੱਜ ਜਣੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਰਕਾਰ ਨੇ ਅੱਜ ਮੀਟਿੰਗ ਰੱਖੀ ਆ, ਜੇ ਉਸ ਮੀਟਿੰਗ 'ਚ ਐਮਐਸਪੀ ਦੇ ਉੱਤੇ ਠੋਸ ਗਰੰਟੀ ਕਾਨੂੰਨ ਬਣਾ ਕੇ ਉਹਦੀ ਗਰੀਬ ਦੀ ਗਰੰਟੀ ਗਰੰਟੀ ਨਾ ਕੀਤੀ, ਕ- ਕਰਜ਼ਾ ਖਤਮ ਨਾ ਕੀਤਾ ਕਿਸਾਨਾਂ ਦਾ, ਜੇ ਉਹ ਜਾਇਜ਼ ਮੰਗਾਂ ਨਾ ਮੰਨੀਆਂ, ਤਾਂ ਅਸੀਂ ਮੈਦਾਨ 'ਚ ਆ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵਾਸਤੇ ਉਹੋ ਜਿਹੇ ਹਾਲਾਤ ਪਰਾ- ਪੈਦਾ ਕਰਾਂਗੇ ਮੋਦੀ ਹਕੂਮਤ ਦੇ ਵਾਸਤੇ ਕਿ ਆਹ ਸਾਰੀਆਂ ਮੰਗਾਂ ਮੰਨ ਮੰਨਣੀਆਂ ਪੈਣਗੀਆਂ। ਇਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ, ਭਰਾਵੋ, ਜੱਜ ਕੇ ਲੜੋ, ਆ ਗਏ ਸ- ਅਸੀਂ ਪੂਰੀ ਤਰ੍ਹਾਂ ਦੇ ਨਾਲ ਠੋਕ ਕੇ ਆਉਣ ਵਾਲੇ ਦਿਨਾਂ 'ਚ ਅਗਲਾ ਫੈਸਲਾ ਜਲਦੀ ਕਰਨ ਜਾ ਰਹੇ ਹਾਂ। ਇਸ ਕਰਕੇ ਅੱਜ ਤਾਂ ਅਸੀਂ ਸੰਕੇਤਕ ਤੌਰ ਦੇ ਉੱਤੇ ਜਾਣੀ ਪੰਜਾਬ ਦੇ ਸੱਤ ਥਾਵਾਂ ਤੇ ਰੇਲਾਂ ਰੋਕੀਆਂ ਨੇ। ਇਸ ਕਰਕੇ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜੱਜ ਕੇ ਲੜੋ, ਤੇ ਜੇ ਸਰਕਾਰ ਨੇ ਉਹ ਮ- ਮੀਟਿੰਗਾਂ ਦੇ ਵਿੱਚ ਜਿਹੜੀ ਕੱਲ ਦੀ ਮੀਟਿੰਗ ਆ ਉਹ 'ਚ ਕੋਈ ਸੁਣਵਾਈ ਨਾ ਕੀਤੀ, ਤਾਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਮਜ਼ਬੂਤ ਹੋਣਗੇ। ਜੇ ਮੋਦੀ ਨੂੰ ਇਹ ਲੱਗਦਾ ਹੋਵੇ ਕਿ ਅਸੀਂ ਡ- ਬੰਬਾਂ ਦੇ ਨਾਲ ਇਹਨਾਂ ਨੂੰ ਅੱਥਰੂ ਗੈਸ ਦੇ ਨਾਲ ਡ- ਡਰਾ ਦਿਆਂਗੇ, ਇਸ ਕਰਕੇ ਅਸੀਂ ਤਾਂ ਉਹ ਲੋਕ ਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ, ਦੂਣ ਸਵਾ ਕੇ ਹੋ ਕੇ ਟੱਕਰਾਂਗੇ ਆਉਣ ਵਾਲੇ ਦਿਨਾਂ 'ਚ। ਇਸ ਕਰਕੇ ਅਸੀਂ ਅੱਜ ਸੰਕੇਤ ਦੇਣ ਵਾਸਤੇ ਆਏ ਹਾਂ।
ਪ੍ਰਧਾਨ ਜੀ, ਤੁਹਾਡੀ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ ਹੈਗੀ ਹੈ ਕਿਸਾਨ ਯੂਨੀਅਨ, ਤੇ ਕੁਝ ਸਵਾਲ ਵੀ ਉਠਾਏ ਜਾ ਰਹੇ ਨੇ ਵੀ ਇੰਨੀ ਲੇਟ ਕਿਉਂ ਆਏ ਹੋ ਤੁਸੀਂ, ਕਹਿਣ ਦਾ ਮਤਲਬ ਵੀ।
ਬਿਲਕੁਲ। ਦੇਖੋ, ਜਿਹੜੇ ਫੇਸਬੁੱਕੀ ਜੇ ਬੁੱਧੀਜੀਵੀ ਵਿਦਵਾਨ ਕਹਾਉਂਦੇ ਨੇ ਆਪਦੇ ਆਪ ਨੂੰ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਜਥੇਬੰਦੀ ਆ ਇਹ ਪੰਜਾਬ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹ ਚੱਠੇ ਵਾਲੇ ਦੀ ਧਰਤੀ ਤੇ ਜੱਜ ਕੇ ਲੜਿਆ ਸੀ, ਅਸੀਂ ਮਨ ਵਾਲੇ ਦੇ ਵਿੱਚ ਜੱਜ ਕੇ ਲੜਿਆ, ਹਰ ਦਿਨ ਮੈਦਾਨ ਦੇ ਵਿੱਚ ਰਹਿੰਦੇ ਆ। ਠੀਕ ਆ, ਉਹ ਜਥੇਬੰਦੀਆਂ ਨੇ, ਸਾਡੇ ਭਰਾਵਾਂ ਨੇ ਟਾਈਮ ਦਾ ਪ੍ਰੋਗਰਾਮ ਦਿੱਤਾ ਉੱਥੇ। ਅਸੀਂ ਜੇ ਉਹਦੇ ਵਿੱਚ ਜਾ ਕੇ ਕਹਿੰਦੇ ਆ, ਕੋਈ ਕਹਿ ਸਕਦਾ ਵੀ ਉਗਰਾਹਾਂ ਵਾਲੇ ਆ ਕੇ ਪੰਗਾ ਪਾਤਾ ਯਾਰ, ਅਸੀਂ ਤਾਂ ਲੜਨ ਲੱਗੇ ਤੇ। ਅਸੀਂ ਕਹਿੰਦੇ ਬਹੁਤ ਜਾਇਜ਼ ਮੰਗਾਂ ਨੇ, ਸਹੀ ਮੰਗਾਂ ਨੇ, ਲੜ ਰਹੇ ਨੇ। ਇਸ ਕਰਕੇ ਭਰਾਵੋ, ਲੜੋ ਜੱਜ ਕੇ, ਆ ਕੇ ਮੈਦਾਨ ਦੇ ਵਿੱਚ।
ਠੀਕ ਹੈ। ਦੱਸ ਦਿਓ ਜੀ।
ਪਹਿਲਾਂ ਤਾਂ
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰ ਮੀਤ ਪ੍ਰਧਾਨ ਪੰਜਾਬ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੇ ਕੀ ਕਹਿਣਾ ਤੇ ਕੀ ਕਹਿਣਾ ਚਾਹੋਗੇ ਜੀ ਅੰਦੋਲਨ ਬਾਰੇ?
ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਸੱਤ ਥਾਵਾਂ ਦੇ ਉੱਤੇ ਰੇਲਵੇ ਟਰੈਕ ਜਾਮ ਕੀਤਾ ਹੈ। ਇਹ ਜਾਮ ਇਸ ਕਰਕੇ ਕੀਤਾ ਹੈ ਕਿ ਮੋਦੀ ਹਕੂਮਤ ਨੇ ਜਿਹੜੀਆਂ ਦੋ ਸਾਲ ਤੋਂ ਲਟਕਦੀਆਂ ਮੰਗਾਂ ਸੀ, ਕਿਸਾਨ ਵੀਰ ਉਹਨੂੰ ਮਨਾਉਣ ਦੇ ਲਈ ਦਿੱਲੀ ਜਾ ਰਹੇ ਸੀ। ਇਹਨਾਂ ਦਾ ਜਮਹੂਰੀ ਹੱਕ ਹੈ। ਇਹਨਾਂ ਨੇ ਉਹ ਸਾਡੇ ਜਮਹੂਰੀ ਹੱਕ ਤੇ ਇੱਕ ਜੰਗ ਵਰਗਾ ਮੈਦਾਨ ਬਣਾਇਆ। ਉੱਥੇ ਕਿੱਲਾਂ ਗੱਡੀਆਂ ਨੇ, ਉੱਥੇ ਕੰਧਾਂ ਕੱਢੀਆਂ ਗਈਆਂ ਨੇ, ਤਾਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ। ਅਸੀਂ ਸੂਬਾ ਕਮੇਟੀ ਨੇ ਕੱਲ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅੱਜ ਰੇਲਾਂ ਰੋਕੀ ਜਾਣਗੀਆਂ ਤੇ ਛੇਤੀ ਕੱਲ ਨੂੰ ਹੀ ਅਸੀਂ ਫੈਸਲਾ ਲੈ ਕੇ ਜਿਹੜੀ ਅਗਲੀ ਰਣਨੀਤੀ ਹੈ ਜੋ ਐਸਕੇਐਮ ਦੇ ਤੈਅ ਹੋਊਗੀ, ਉਹਦੇ ਉੱਤੇ ਪੂਰੇ ਜ਼ੋਰ ਨਾਲ ਨਾਲ ਲੜਾਂਗੇ ਤੇ ਉਹ ਭਰਾਵਾਂ ਨੂੰ ਕਹਿੰਦੇ ਆ ਕਿ ਤਕੜੇ ਹੋ ਕੇ ਲੜੋ। ਅਸੀਂ ਛੇਤੀ ਹੀ ਫੈਸਲਾ ਕਰਕੇ ਤੁਹਾਡੀ ਮਦਦ ਦੇ ਉੱਤੇ ਕਿਸਾਨੀ ਦੀਆਂ ਮੰਗਾਂ ਮਨਾਉਣ ਵਾਸਤੇ, ਤਾਂ ਕਿ ਮੰਗਾਂ ਸਾਰੀਆਂ ਜਿਹੜੀਆਂ ਰਹੀਆਂ ਨੇ ਮਨਾਈਆਂ ਜਾਣ। ਇੱਕ ਗੱਲ ਮੈਂ ਇਹ 'ਚ ਹੋਰ ਕਹੂੰਗਾ, ਕੇਂਦਰ ਸਰਕਾਰ ਇਹ ਕਹਿੰਦੀ ਹੈ ਕਿ ਜਲਦਬਾਜ਼ੀ 'ਚ ਐਮਐਸਪੀ ਦੀ ਜਿਹੜੀ ਗਰੰਟੀ ਉਹ ਦਿੱਤੀ ਨਹੀਂ ਜਾਂਦੀ। ਅਸੀਂ ਕਹਿੰਦੇ ਵੀ ਜਲਦਬਾਜ਼ੀ ਕਾਹਦੀ ਹੈ? ਦੋ ਸਾਲ ਹੋ ਗਏ ਇਸ ਗੱਲ ਨੂੰ, ਜਦੋਂ ਅਸੀਂ ਉਸ ਹੱਦਾਂ ਤੋਂ ਉੱਠ ਕੇ ਆਏ ਆ, ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਖਿਲਾਫੀ ਕਰ ਰਹੇ ਹੈ। ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਜੇ ਉਹਨਾਂ ਨੇ ਕੋਈ ਫੈਸਲਾ ਨਾ ਕੀਤਾ ਤਾਂ ਮੋਦੀ ਸਰਕਾਰ ਕਿਸਾਨੀ ਦੇ ਵਿਰੋਧੀ ਜਿਹੜੀ ਚਾਲ ਹੈ ਉਹ ਝੱਲ ਨਹੀਂ ਸਕੂਗੀ ਤੇ ਛੇਤੀ ਜਿਹੜੀਆਂ ਮੰਗਾਂ ਨੇ ਉਹ ਮਨਵਾਈਆਂ ਜਾਣਗੀਆਂ।
ਠੀਕ ਹੈ ਸਰ।